ਲਓ ਜੀ, ਸੰਗਰਾਂਦ ਦਾ ਦਿਹਾੜਾ, ਗੁਰੂ ਘਰ ਤੋਂ ਸ਼ੁਰੂਆਤ। ਅੱਜ ਧੁੰਦ ਪੂਰੀ ਹੈ, ਕੋਰਾ ਗਿਰ ਰਿਹਾ, ਠੰਡ, ਪਾਣੀਓ ਪਾਣੀ। ਸੇਵਾਦਾਰ ਲੱਗੇ ਹੋਏ ਨੇ ਉੱਧਰ ਸੇਵਾ ਕਰਨ, ਤੁਹਾਨੂੰ ਦਿਖਾਉਂਦੇ ਆ। ਹਾਂਜੀ, ਲੱਗੇ ਹੋਏ ਹੋ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਤਿਆਰੀ ਹੈ?
ਬਸ ਆਹੀ ਲੱਗੇ ਆ। ਠੰਡ ਬਹੁਤ ਆ ਅੱਜ।
ਧੁੰਦ ਪੂਰੀ ਹੈ।
ਕਰ ਲੈ ਠੰਡ ਕਰਕੇ, ਨਹੀਂ ਬਾਹਰ ਦਾ ਹਵਾ ਬਹੁਤ ਲੱਗਣੀ ਸੀ।
ਬਿਲਕੁਲ।
ਤੇ ਲੱਗੇ ਹੋਏ ਸੇਵਾਦਾਰ, ਉੱਠ ਕੇ ਆ ਗਿਆ 12 ਵਜੇ।
ਸਤਿ ਸ੍ਰੀ ਅਕਾਲ।
ਜਿਹੜਾ ਵੀਡੀਓ ਬਣਾਉਂਦਾ ਇਹ ਵੀ ਹੁਣ ਆਇਆ, ਆ ਕੇ ਵਲੌਗ ਬਣਾਉਣ ਲੱਗ ਗਿਆ। ਜਿਹੜਾ ਧਨੀਆ ਕੱਟਦਾ ਇਹ ਵੀ। ਅੱਜ ਆ ਪਹਿਲਾਂ ਆ ਗਿਆ।
ਅੱਜ ਤਾਂ ਹੀ ਸਾਰਿਆਂ ਨੂੰ ਸੁਣਾਉਣ ਲੱਗਿਆ ਵਾ।
ਪੰਜ ਛੇ ਸੰਗਰਾਂਦਾਂ 'ਚ ਤੂੰ ਅੱਜ ਪਹਿਲੀ ਵਾਰ ਆ ਗਿਆ ਤੂੰ।
ਯਾਰ, ਹਲਵਾਈ ਦੀ ਤਾਂ ਤਿਆਰੀ ਹੋਏ ਤੇ ਆਉਣਾ ਹੁੰਦਾ ਕਿ ਨਹੀਂ ਵੀਰ?
ਲੈ।
ਪਹਿਲਾ ਹਲਵਾਈ ਹੈ ਜਿਹੜਾ ਤਿਆਰੀ ਹੋਏ ਤੇ ਆਉਂਦਾ, ਅਗਲਾ ਆ ਕੇ।
ਆ ਕੇ ਫਿਰ ਫੋਨ ਕਰਿਆ ਹਲਵਾਈ ਨੂੰ ਵੀ ਆ ਜਾ ਜੀ, ਹੁਣ ਸਾਰਾ ਸਮਾਨ ਤਿਆਰ ਆ, ਫਟਾਫਟ ਬਣਾ ਦੇ, ਕੱਢ ਦੇ ਪਕੌੜੇ ਪਕੂੜੇ ਬਾਅਦ ਜਿਹੜਾ ਤੂੰ ਕੱਢਣਾ। ਨਾ ਜਲੇਬੀਆਂ ਕੱਢਣ ਸਿਖਾਉਣਾ ਆਪਾਂ ਨੇ, ਹੌਲੀ ਹੌਲੀ ਦੇਖੀ ਜਾ।
ਸਿੱਖ ਜਾਣਾ ਹੌਲੀ ਹੌਲੀ ਸਾਰਾ ਕੁਛ।
ਹਾਂ।
ਕੱਲ੍ਹ ਦੇਗ ਬਣਾਉਣੀ ਸਿੱਖੀ ਪਹਿਲਾਂ ਬਾਟੀ ਤੇ।
ਹਾਂ।
ਦੇਗ ਬਣਾਉਣੀ ਪੈ ਸਕਦੀ ਆ, ਪੂਰੀ ਦੇਗ ਬਣਾਉਣੀ ਸਿੱਖੀ ਆ।
ਬਹੁਤ ਔਖੀ ਹੈ।
ਮੈਂ ਕਹਿੰਦਾ ਕਿਤੇ ਗਾਹਾਂ ਦੇ ਨਾਲ ਜਲੇਬੀਆਂ ਵੜਦੀ ਨੇ।
ਦੇਖਦੇ ਆ।
ਹੈਂ?
ਸੇਵਾਦਾਰ ਦੀ ਔਖਾ ਕਰਨਾ, ਚੱਕਰ ਤਾਂ ਇਹ ਆ ਵੀ ਜਲੇਬੀਆਂ ਕੱਢਦੀ।
ਉਹ ਧਨੀਆ।
ਕੋਈ ਨਹੀਂ, ਟਾਈਮ ਲੱਗਦਾ ਸਾਰੇ ਜਿਹੜੇ ਦਿਨ ਮਰਜ਼ੀ ਬਣਾ ਲਓ। ਨਹੀਂ।
ਪਤਾ ਤਾਂ ਨਹੀਂ ਅੱਜ ਗਿਆ।
ਰਾਜਵੀਰ, ਦੋ ਹੱਥਾਂ ਨੂੰ।
ਜਿੰਨਾ ਕੁ ਚੁੱਕਦਾ ਕੱਢ ਦੇ।
ਇਹ ਤਾਂ ਬਹੁਤ ਘੱਟ। ਇੰਨਾ ਇਹਨੂੰ ਸਾਰੀ ਇਹਦੇ ਪਰ ਖੇਲ ਆ ਬ੍ਰੈਡ। ਜਿੰਨਾ ਇਹ ਵਧੀਆ ਘਾਣਾ ਤਿਆਰ ਹੋਊਗਾ, ਉਨੇ ਵਧੀਆ ਬ੍ਰੈਡ ਬਣਨਗੇ।
ਕੋਈ ਨਹੀਂ, ਹਲਵਾਈ ਤਕੜਾ ਕਰ ਦੇਣੇ, ਦੇਖੀਂ।
ਉਹ ਦੇਖਿਆ ਨਹੀਂ ਆਪਾਂ ਨੇ,
ਇਹ ਥਾਲੀ ਰਹਿਣੀ ਚਾਹੀਦੀ ਆ।
10 ਨਾਲ ਇਹਦਾ ਇਲਾਜ ਕਰਿਆ ਹੋਇਆ।
ਪਛਾਣ ਕੇ
ਜੇ ਇਹਨੂੰ ਛਾਣ ਦੇ ਨਾ, ਤੇ ਇਹਦੀ ਗੱਠ ਕਮੀ ਨਹੀਂ।
ਫੇਰ ਤਾਂ ਕੰਮ ਹੋ ਗਿਆ।
ਚਲੋ, ਬਾਕੀ ਦਾ ਫਿਰ ਅੱਗੇ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲਦਾ ਬਾਈ ਕੰਮ, ਕੱਚੇ ਕਰਨ ਲੱਗ ਗਏ ਪਹਿਲਾਂ।
ਬਾਕੀ ਸੇਵਾਦਾਰ ਤਾਂ ਮਿਲ ਹੀ ਜਾਣੇ ਆ। ਇੱਧਰ ਮਿਲਾ ਤੁਹਾਡੇ ਮੁਲਾਜ਼ਮ ਬੰਦੇ ਆ। ਇਹ ਕਦੇ ਕਦੇ ਛੁੱਟੀ ਲਾਉਂਦਾ।
ਇਹ ਫੌਜੀ ਹੈ ਬਾਈ। ਕਿੱਥੇ ਆ ਵੀ ਡਿਊਟੀ ਤੇਰੀ?
ਡਿਊਟੀ ਵੀਰ ਜੀ ਵੈਸਟ ਬੰਗਾਲ।
ਤੇ ਰੇਲੇ ਵਾਲੇ ਲੰਗਰ 'ਚ ਵੀ ਸਾਨੂੰ ਚਲੇ ਗਿਆ ਇਹ ਟੰਗ ਕੇ। ਕਹਿੰਦਾ ਮੈਂ ਫਲਾਣੇ ਦਿਨ ਆ ਜਾਣਾ, ਮੈਂ ਫਲਾਣੇ ਦਿਨ ਆ ਜਾਣਾ, ਅੱਜ ਆਉਂਦਾ।
ਤੇ ਵੀਰੇ ਜੋ ਸਰਕਾਰੀ ਬੰਦਿਆਂ ਦੀ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਘੱਟ ਸਮਝ ਸਕਦੇ ਹੋ, ਕੀ ਕਰੀਏ?
ਮਜਬੂਰੀਆਂ ਤਾਂ ਸਾਰਿਆਂ ਦੀਆਂ, ਕਿਸੇ ਦੀਆਂ ਸਰਕਾਰੀ ਆ,
ਕਿਸੇ ਦੀਆਂ ਇੱਧਰ ਹੀ ਆਏ ਆ ਵੀ ਤੁਹਾਡੇ ਵਾਲੀਆਂ ਥੋੜ੍ਹੀਆਂ ਚੱਲ ਜਾਂਦੀਆਂ, ਬੰਦਾ ਅੱਧਾ ਘੰਟਾ ਅੱਗੇ ਪਿੱਛੇ ਕਰ।
ਸਾਨੂੰ ਇੱਥੇ ਦੋ ਬੰਦੇ ਨਹੀਂ ਰਾਹ ਦਿੰਦੇ ਉਹ ਹਜ਼ੂਰ ਸਾਹਿਬ ਜਾਣ ਨੂੰ।
ਆਹੋ, ਇੱਕ ਦਿਨ ਬਾਈ ਹੋਰ ਅੱਗੇ ਕਰਤਾ, ਦਿਖਾ ਖੜਾ।
ਇੱਕ ਆਹ ਏ, ਇੱਕ ਆਹ ਏ। ਇਹਨੇ ਦਿਨ ਫਾਈਨਲ ਕਰਤਾ, ਉਹਨੇ ਦੋ ਦਿਨ ਅੱਗੇ ਮਾਰਨੇ ਆ। ਉਹਨੇ ਦਿਨ ਫਾਈਨਲ ਕਰਤਾ, ਇਹਨੇ ਦੋ ਦਿਨ ਅੱਗੇ ਮਾਰਨੇ ਆ। ਦੋਏ ਸਕੇ ਆ, ਕਹਿ ਵੀ ਨਹੀਂ ਕੁਛ ਸਕਦੇ।
ਚੱਲ, ਹੁਣ ਇੱਕ ਦਿਨ ਬਾਈ ਹੋਰ ਅੱਗੇ ਕਰਤਾ ਇਹਨੇ।
ਕੈਮਰਾ ਕਰਦੇ ਉਹਦੇ, ਆਹ ਕੈਮਰੇ 'ਚ ਦੱਸ ਕਿੱਦਣ।
ਬਾਹਰ ਨੂੰ ਚੱਲੂਗਾ।
ਠੀਕ। ਹੁਣ 100 ਵਾਰ ਕਹਿਣ ਲੱਗ ਪਿਆ।
ਬਾਈ ਆਹ ਸਾਰੇ ਤੁਸੀਂ ਸੁਣਦੇ ਆ ਹੁਣ, ਇਹਨੇ ਸ਼ਨੀਵਾਰ ਦੇ ਦਿੱਤਾ ਹੁਣ। ਹੁਣ ਵੀਡੀਓ ਬਣਾ ਕੇ ਇਹਦੀ ਉਹ ਕਰਦੇ ਆ।
ਗੁਰਦੁਆਰਾ ਸਾਹਿਬ 'ਚ ਸੰਗਰਾਂਦ ਦਾ ਪ੍ਰੋਗਰਾਮ ਨਿਬੇੜ ਕੇ ਜੀ, ਅੱਜ ਯਾਦ ਆ ਗਈ ਸੁਪਰ ਸੀਡਰ ਦੀ, ਇਹਨੂੰ ਵੀ ਧਵਾ ਦਈਏ। ਗੰਨੇ ਵਾਲੇ 'ਚ ਕਣਕ ਕੁਣਕ ਬੀਜਣੀ ਸੀ, ਉਹ ਨਿਬੇੜਤਾ ਆਪਾਂ ਨੇ ਕੰਮ। ਹੁਣ ਅੱਜ ਇਹਦੀ ਬਣਾਈਏ ਗੱਲਬਾਤ। ਬਾਕੀ ਦਿਖਾਉਂਦੇ ਆ ਤੁਹਾਨੂੰ ਡੱਗ ਵਾਲਾ ਬਾਈ ਕਿਆ ਕਹਿੰਦਾ, ਕਿਆ ਬਣਦਾ, ਕਿਆ ਨਹੀਂ। ਧੁਆਈ ਚੱਲ ਪਈ ਬਾਈ, ਮਿੱਟੀ ਤਾਂ ਨਿਕਲ ਗਈ। ਬਾਕੀ ਹੁਣ ਸਰਫ ਸੁਰਫ ਵੱਜੂ। ਆ ਰਹਿ ਗਏ ਪੋਰ ਸਾਫ਼ ਕਰਨ ਤੇ, ਇਹ ਵੀ ਕਰਾਉਂਦੇ ਆ।
ਹਾਂਜੀ।
ਸਿਮਰਨ, ਤੈਂ ਇੱਕ ਨਵੀਂ ਗੱਲ ਨੋਟ ਕਰੀ ਹੈ?
ਕਿਆ?
ਬੰਦਾ ਆਪਣਾ ਧਵਾ ਕੇ ਲਿਆਇਆ ਭਾਈ ਸੁਪਰ ਸੀਡਰ। ਤੈਨੂੰ ਲੱਗਦਾ ਧੋਤਾ ਹੋਇਆ? ਥੱਲੇ ਦਿਖਾ।
ਉੱਪਰ ਤੇ ਲੱਗਦਾ ਬਸ ਇੰਨਾ ਕੁ।
ਉੱਪਰ ਤੇ ਲੱਗਦਾ।
ਜਦ ਮੈਂ ਪਹਿਲਾਂ
ਥੱਲੇ ਤੇ ਨਹੀਂ ਲੱਗਦਾ। ਹੁਣ ਇਹਨੂੰ ਐਂ ਪੁੱਛਣਾ ਆਪਾਂ ਨੇ ਵੀ ਮੈਨੂੰ ਤਾਂ ਇਹਦੇ ਮਿੱਟੀ ਲੱਗਿਆ ਹੋਇਆ ਵਧੀਆ ਲੱਗਦਾ ਤਾ। ਆਹ ਹੁਣ ਸਾਰੇ ਜੇ ਸੇਬੇ ਹੀ ਸੇਬੇ ਆ, ਇਹ ਬਾਈ ਗੱਠਾਂ ਵਾਲੇ ਆ।
ਹਾਂ, ਗੱਠਾਂ ਵਾਲੇ।
ਸਾਰੇ ਗੱਠਾਂ ਵਾਲੇ।
ਇਹ ਭਾਈ ਇੱਕ ਤਾਂ ਰੱਖੀ ਆ ਨਿਸ਼ਾਨੀ ਵੀ ਜਿਹੜੇ ਜ਼ਿਮੀਂਦਾਰਾਂ ਦੇ ਆਪਾਂ ਬੀਜਣ ਜਾਂਦੇ ਆ, ਇਹ ਉਹਨਾਂ ਦੇ ਖੇਤ ਚੋਂ ਸਮਾਨ ਨਿਕਲਦਾ, ਠੀਕ ਆ।
ਤੂੰ ਥੱਲੇ ਤਾਂ ਦਿਖਾ ਤਾਂ ਲੈ, ਭਰਿਆ ਹੋਇਆ ਹੈ। ਇੱਕ ਆਹ ਧੁਆਈ ਦੇਖ ਲੈ, ਲੈ। ਉਹ ਲੈ।
ਬਹੁਤ ਭਰਿਆ ਹੋਇਆ।
ਇਹ ਕੱਲ੍ਹ ਨੂੰ ਵੱਢ ਹੋਣੇ ਆ।
ਇਹਦਾ ਬਲੇਡ ਨਾਲ ਵੱਢਣਾ।
ਕੱਲ੍ਹ ਨੂੰ ਵੱਢ ਦੇਂਗੇ।
ਬਲੇਡ ਨਹੀਂ ਤਾਂ ਹੈਗਾ।
ਜਿਹੜੀ ਮਿੱਟੀ ਨਿਕਲ ਗਈ ਆ ਉਹ।
ਆਪਾਂ ਨਾ, ਆਪਾਂ ਫਿਰਦੇ ਆ ਡੱਗਾਂ ਚੈੱਕ ਕਰਦੇ।
ਅੱਜ ਕਿੱਧਰ ਜਾਏ?
ਇਹ ਫਸ ਜਾਂਦਾ ਹੈ। ਹੁਣ ਕੱਲ੍ਹ ਤੂੰ ਫਸਿਆ ਤਾਂ ਟਰੈਕਟਰ ਲੈ ਕੇ।
ਬਾਈ ਮੈਂ ਤਾਂ ਗਿਆ ਤਾਂ ਵਿਚਾਰਿਆਂ ਦਾ ਨਵਾਂ ਕੰਮ ਆ ਆਪਣੇ, ਮੈਂ ਸਮਾਂ ਉੱਥੇ ਵੀਡੀਓ ਵੀ ਬਣਾਉਣੀ ਸੀ, ਮੇਰੇ ਦਿਮਾਗ 'ਚ ਬਾਅਦ 'ਚੋਂ ਆਇਆ। ਸਰ੍ਹਾਣੇ ਪੰਪ ਪਰ ਉਹਨਾਂ ਨੇ ਨਵਾਂ ਡੱਗ ਖੋਲ੍ਹਿਆ ਤੇ
ਡੱਗ ਖੋਲ੍ਹ ਤਾਂ ਟਰੈਕਟਰ ਧੋਇਆ ਹੋਇਆ ਦੇਖ ਲਈ ਪਹਿਲਾਂ ਇਹਦਾ।
ਹਾਂ, ਤੇ ਉਹਨਾਂ ਕੋਲ ਹਾਲੇ ਬਾਈ ਸਮਾਨ ਨਹੀਂ ਪੂਰਾ, ਕਿਉਂ ਬੰਦੇ ਨੂੰ ਹੌਲੀ ਹੌਲੀ, ਆਪਣਾ ਪਹਿਲਾ ਟਰੈਕਟਰ ਧੋ ਹੋਇਆ।
ਆਪਣੇ ਟਰੈਕਟਰ ਨੂੰ ਤਾਂ ਚੱਲ ਹੈ ਉਹ ਨਹੀਂ ਤੇ ਇੰਨਾ
ਤੂੰ ਜਿੱਥੇ ਜਿੱਥੇ ਬੰਦੇ ਨੇ ਮਿਹਨਤ ਕਰੀ ਆ ਉਹਨੇ, ਆਹ ਦੇਖੋ, ਕੱਲਾ ਬੰਦਾ ਤਾਂ ਉਹ ਧੋਣੇ ਵਾਲਾ। ਪਹਿਲਾਂ ਤਾਂ ਉਹ ਜਵਾਬ ਦਿੰਦਾ, ਫਿਰ ਵੀ ਉਹਨੇ ਧੋਤਾ, ਦੇਖ ਕੱਲੇ ਕੱਲੇ ਪੋਰ ਚ।
ਮੈਂ ਇੱਕ ਗੱਲ ਹੋਰ ਦੇਖੀ ਸੀ ਹੁਣ ਵੀ ਸਿਆਲ 'ਚ ਬਾਈ ਧਵਾਈ ਉਹਨਾਂ ਨੂੰ ਵੀ ਕਰਨੀ ਔਖੀ ਹੈ, ਗਰਮੀ 'ਚ 2 ਘੰਟੇ ਲੱਗਿਆ ਰਹਿੰਦਾ ਬੰਦਾ।
ਤੈਨੂੰ ਮੈਂ ਟਰੈਕਟਰ ਧੋਤਾ ਵਾ ਦਿਖਾਇਆ ਤਾਂ ਕਿ ਨਹੀਂ ਮੇਰੇ ਵਾਲਾ?
ਠੰਡ ਦੇਖ ਲੈ ਬਾਈ, ਸੀਤ ਲਹਿਰ।
ਹਾਂ, ਘਰੇ ਧੋਤਾ ਤਾ।
ਮੈਂ ਵੀ ਛੱਡ ਕੇ ਜਾਣਾ ਕੱਲ੍ਹ ਨੂੰ ਮਾੜਾ ਜਿਹਾ ਮਾਰ।
ਕੋਈ ਨਾ, ਛੱਡ ਜੀਂ।
ਸੀਤ ਲਹਿਰ ਚੱਲਦੀ ਹੈ ਪੂਰੀ।
ਦੋ ਗੀਜ਼ਰ।
ਦੇਖ ਆਪਣਾ ਅੱਧੇ ਕਿਲੋਮੀਟਰ ਤੇ ਆਇਆ, ਅੱਧਾ ਕਿਲੋਮੀਟਰ ਵੀ ਹੋਣਾ ਨਹੀਂ, ਘਰ ਤੇ ਮੰਡੀ 'ਚ ਆਇਆ।
ਦਸਤਾਨੇ।
ਦਸਤਾਨੇ ਦੇਖ। ਮੈਂ ਮੋਰਿੰਡੇ ਦੇ।
ਤੂੰ ਜੋਤਾ ਹੋ ਗਿਆ ਉੱਥੇ, ਅੰਗੀਠੀ ਕੋਲ ਬੈਠਾ ਉੱਥੇ। ਮਾਰੀ ਜਾਂਦਾ ਹੁਣ, ਸੇਕਣ ਲੱਗਿਆ ਹੋਇਆ ਤਾਂ ਬੈਠਾ ਇਹ।
ਗੁਰਪ੍ਰੀਤ ਨੇ ਵੀ ਕੰਮ ਵਧੀਆ ਕਰਿਆ ਹੋਇਆ ਨਾ।
ਗੁਰਪ੍ਰੀਤ ਦਾ ਕੰਮ ਇੱਕ ਨੰਬਰ ਆ। ਹਾਂ, ਤਾਂ ਪੁੰਨੇ ਕੱਟ ਲਿਆ।
ਐਡੀ ਅੱਗ ਬਲਦੀ ਆ, ਜਿਹੜਾ ਵੀ ਲੰਘਦਾ ਆਪਣਾ ਦੇਖ ਕੇ ਖੜ ਜਾਂਦਾ।
ਆ ਭਾਈ ਗਾਹਾਂ ਨੂੰ ਆਹ ਬਦਲਾ ਕੇ ਸਰਨਾ ਰਾਜਵੀਰ ਸਿੰਘ। ਆਹ ਪੈਪ ਆ ਜਿਹੜਾ ਆਹ।
ਮਾਮਾ ਕਾ ਛੱਡਣਾ?
ਹੈਂ?
ਮਾਮਾ।
ਕਿੱਥੇ ਛੱਡਣਾ ਉਹ?
ਟਰਾਲਾ।
ਉਹ ਇੱਥੇ ਹੀ ਆ, ਉਹ ਨਹੀਂ ਜਾਣਾ।
ਹਾਂ।
ਇੱਥੇ ਸਾਈਡ ਪਰ ਲੱਗ ਗਿਆ ਨਾ ਉਹ, ਉਹ ਸਾਈਡ ਪਰ ਲੱਗ ਗਿਆ, ਹੁਣ ਨਹੀਂ ਜਾਣਾ। ਆ ਇਧਰ ਨਵੀਂ ਜਗ੍ਹਾ ਦੇ
ਮੈਂ ਕਹਿੰਦਾ ਇੱਥੇ ਆਈ ਜਾਣਾ, ਆਪਣੇ ਟਰਾਲੇ ਦਾ ਪੈਂਦੇ ਨਹੀਂ ਕਿਸੇ ਨੂੰ, ਕੋਈ ਨਾ ਕੋਈ ਖਾਈ ਜਾਣਾ ਉਰੇ ਕਿ ਨਹੀਂ? ਜੇ ਨਹੀਂ ਉਹਨਾਂ ਨੂੰ ਲੋੜ ਲੂੜ ਆ, ਉੱਥੇ ਜਗ੍ਹਾ ਹੈਗੀ ਆ ਵਧੀਆ, ਲਾਇਆ ਕਰੇ ਉਹਨਾਂ ਦੇ ਜਾਣ ਤੇ ਪਹਿਲਾਂ। ਆਪਾਂ ਤਾਂ
ਉਹ ਕਹਿੰਦਾ ਵੀ ਇੱਥੇ ਹੀ ਖੜਾ ਰੱਖ।
ਅੱਛਾ।
ਉੱਥੇ ਵੀ ਆਹੀ ਕੁਛ ਹੋਣਾ। ਖੜਾ ਉਰੇ ਵੀ ਕੁਛ ਨਹੀਂ
ਕਹਿੰਦਾ। ਕੋਈ ਮਤਲਬ ਨਹੀਂ ਹੈਗਾ, ਹੁਣ ਇੱਥੇ ਸਾਈਡ ਪਰ ਖੜਾ ਖੜਾ ਰਹਿਣ ਦੇ। ਉਹਨੇ ਗੱਡੀ ਆ, ਉਹ ਕਹਿੰਦਾ ਮੈਨੂੰ ਗੱਡੀ ਕੱਢਣੀ ਪੈਣੀ ਆ, ਮੈਂ ਵਿਹੜੇ 'ਚ ਸਮਾਨ ਗਿਰਾਇਆ ਹੋਇਆ, ਰੇਤਾ ਬਜਰੀ ਆ, ਕੰਮ ਖਾਸਾ ਜਿਹਾ ਵਾ। ਮੈਂ ਇਸ ਨੇ ਕੰਧ ਗੇਰ ਦਿੱਤੀ ਸੀ ਪੰਗੇ ਉੱਥੇ, ਤੈਨੂੰ ਪਤਾ ਫੇਰ ਖੇਤਾਂ 'ਚ ਮਕਾਨ ਦਾ ਕੋਈ ਇੱਕ ਪੰਗਾ।
ਮੇਰਾ ਕੰਮ ਤਾਂ ਨਿਬੜ ਚੱਲਿਆ, ਨਵਾਂ ਸਿਆਪਾ ਮੈਂ ਲੈਣ ਲੱਗਿਆ ਤਾਂ ਫੇਰ ਮੈਂ ਰੁਕੇ ਗਿਆ।
ਕਾਹਦਾ ਲੈਣਾ ਤਾਂ ਹੁਣ ਦਾ?
ਜੰਗਲੇ ਵਾਲਾ। ਫਿਰ ਉਹ ਕਹਿੰਦੇ ਯਾਰ ਸਾਡੇ ਕੋਲ 15 ਦਿਨ ਦਾ ਕੰਮ ਆ। ਮੈਂ ਕਿਹਾ ਬਹੁਤ ਵਧੀਆ, ਕਰਿਆ ਉਹ।
ਵੀ ਅਸੀਂ ਯਾਤਰਾ
ਉਹ ਸਿਖਰ ਲਾਉਣਾ, ਕਿੱਥੇ ਲਾਉਣਾ?
ਸਿਖਰ।
ਅੱਛਾ।
ਤੇ ਇੱਧਰ ਉੱਧਰ ਕੰਧ, ਮੂਹਰੇ ਲੋਹੇ ਦਾ ਜੰਗਲਾ।
ਲੋਹੇ ਦਾ?
ਉਹ ਕਹਿੰਦੇ ਚੱਲ 15 ਦਿਨ ਨੂੰ ਆ ਜਾਏਂਗੇ। ਮੈਂ ਕਿਹਾ ਬਹੁਤ ਵਧੀਆ, 20 ਨੂੰ ਆ ਜਾਏਂਗੇ।
ਜੰਗਲਾ ਤੇਰੇ ਕੋਲ ਰੈਡੀ ਪਿਆ?
ਜੰਗਲਾ ਤਾਂ ਆਪਾਂ ਇਹਤੇ ਬਣਾਏਂਗੇ, ਗੁਰਪ੍ਰੀਤ ਕਦ ਕੰਮ ਆਊਗਾ।
ਕਿੰਨੇ ਫੁੱਟ ਦਾ ਚਾਹੀਦਾ?
ਕਿੰਨਾ ਹੁੰਦਾ ਜੰਗਲਾ? 3?
3, 3.5, 3 ਤੇ ਤਾਂ ਵੱਧ।
ਕਿੰਨਾ, ਉਹ ਤਾਂ ਬਣਨਾ ਹੀ ਬਣਨਾ।
ਐਂ ਤਾਂ ਟੋਟੇ ਪੈਣੇ ਆ।
ਉਹਦਾ ਟੋਟੇ ਪੈਣੇ ਆ।
ਉਹਦਾ ਟੋਟੇ ਪੈਣੇ ਆ। ਮੈਂ ਤੈਨੂੰ ਦੱਸਾਂ ਕਿੰਨੇ ਆ।
ਹੁੰਦਾ 7 ਫੁੱਟ ਪਿੱਲਰ।
ਹਾਂ।
ਇੰਨੇ ਕੁ ਫਿਰ ਹੁੰਦਾ, 7-8 ਫੁੱਟ ਪਿੱਲਰ।
ਟੋਟੇ ਵੀ ਪੈਣੇ ਆ।
ਤੇ ਆਪਣੇ ਟੋਟੇ ਉਹ ਹਿਸਾਬ ਨਾਲ ਹੀ ਜਦ ਇਹਦਾ ਜੰਗਲਾ ਬਣਿਆ ਹੋਊਗਾ ਤਾਂ ਹੀ ਮਿਸਤਰੀ ਉਹ ਕਰੂਗਾ।
ਇਹਨੂੰ ਪਹਿਲਾਂ ਉੱਪਰ ਮਿਣਨ ਚੜਵਾਈਂ, ਜੇ ਇਹ ਚੜ੍ਹ ਗਿਆ ਤਾਂ ਮੈਨੂੰ ਆ ਕੇ ਦੱਸੀਂ।
ਯਾਰ ਇੰਨਾ ਵੀ ਸਾਡੇ
ਨਾ ਨਾ ਵੀਰ ਸੁਣ, ਮੇਰੇ ਨਾਲ ਉੱਥੇ ਸੁੱਖਾ ਸਾਂਦ ਪਈ ਆ।
ਉੱਥੇ ਨਹੀਂ ਦੇਖਿਆ ਯਾਰ ਤੈਂ ਸਮਾਣੇ, ਉੱਪਰ ਚੜ੍ਹੇ ਹੀ ਨਹੀਂ ਹੈਗੇ।
ਹਾਂ। ਅਸੀਂ ਪੌੜੀ ਉੱਪਰ, ਪੌੜੀ ਖੜੀ ਆ, ਥੱਲੇ ਪੌੜੀ ਦੇਤੀ, ਉਹਦੇ 'ਚ ਉੱਪਰ ਚੜ੍ਹ ਕੇ ਇੱਕ ਟਾਂਕਾ ਲਾਉਣਾ ਤਾ। ਪਹਿਲਾਂ ਇੱਕ ਜਣਾ ਉੱਪਰ ਜਾਓ, ਪੌੜੀ ਫੜੋ। ਪੌੜੀ ਫੜ ਲਈ ਜੀ, ਪੌੜੀ
ਡਰਦਾ ਬਹੁਤ ਆ, ਮੈਂ ਤਾਂ ਇਹਨਾਂ ਪਰ ਦੇਖਿਆ ਕੈਂਚੀਆਂ ਪਰ ਬਹੁਤ ਫੜ ਫੜ ਕੇ ਤੁਰਦਾ।
ਇਹ ਤਾਂ ਗੋਗੀ ਕੰਮ ਸਿਰੇ ਚੜ੍ਹਾ ਗਿਆ, ਪਰ ਜੇ ਗੋਗੀ ਨਾ ਹੁੰਦਾ ਕੰਮ ਓਕੇ ਦਾ ਆਪਣਾ।
ਐਂ ਬਾਈ, ਇਹੋ ਜਿਹੇ ਕੰਮ ਨੂੰ ਹੋਰ ਕੋਈ ਜਾਂਦੇ ਵੀ ਚੰਗੇ ਨਹੀਂ ਲੱਗਦੇ, ਇਹਦੇ ਨਾਲ ਵੀ ਆੜੀ ਆ ਕਿ ਨਹੀਂ?
ਤੂੰ ਇੱਕ ਦੇਖ, ਆੜੀ ਤਾਂ ਹੈਗੀ ਆ, ਜੇ ਹੁਣ ਬੰਦਾ ਨਾਪ ਲੈਣ ਜਾਊਗਾ ਤਾਂ ਹੀ ਕਿਤੇ ਥੱਲੇ ਖੜਾ ਕਹੀ ਜਾਵੇ ਰਾਜਵੀਰ।
ਜਿਹੜਾ ਆਪਾਂ ਮਸ਼ੀਨਰੀ ਵਾਲਾ ਕੰਮ ਆ, ਉਹ ਇਹਦੇ ਕੋਲ ਸਮਾਨ ਨਹੀਂ।
ਸਮਾਨ ਨਹੀਂ ਹੈਗਾ।
ਇੰਨੀ ਜਾਨ ਸੈੱਟ 'ਚ ਵੀ ਇਹਦਾ ਮਸ਼ੀਨਰੀ ਵਾਲਾ ਟਾਂਕਾ, ਉਹ ਆਪਾਂ ਵੇ ਕਰਮੇ ਤੇ ਹੀ ਕਰਾਂਗੇ।
ਕੱਟ ਵੱਢ ਵਾਲਾ।
ਮੋਟਾ ਕੰਮ ਆਪਣਾ ਕਰਮੇ ਤੇ ਆ।
ਹਾਂ।
ਬਾਕੀ ਲੱਲੇ ਭੱਬੇ
ਕਿਉਂਕਿ ਇਹਦੇ ਵਾਸਤੇ ਵੈਲਡਿੰਗ ਸੈੱਟ 'ਚ ਜਾਨ ਚਾਹੀਦੀ ਆ, ਜਿਹੜਾ ਇਹ ਤਾਂ ਹੈਵੀ ਟਾਂਕਾ ਲਾਉਣਾ ਕੋਈ ਵੀ।
ਟਾਂਕਾ ਤਾਂ ਹੁਣ ਇਹਦਾ ਮੈਂ ਤੈਨੂੰ ਦਿਖਾ ਦਿੰਦਾ, ਇੱਥੇ ਕਿਸੇ ਨਾ ਕਿਸੇ ਚੀਜ਼ ਨੂੰ ਲਾਇਆ ਵਾ ਹੋਣਾ।
ਉਹ ਤਾਂ ਫਿਰ ਇਹ ਚ ਵੈਲਡਿੰਗ ਸੈੱਟਾਂ 'ਚ ਜਾਨ ਹੀ ਨਹੀਂ, ਇਹਦਾ ਟੁੱਟ ਜਾਂਦੇ, ਮੈਨੂੰ ਪਤਾ।
ਤੇਰਾ ਟਾਇਲ ਦਾ ਨਿਬੜ ਗਿਆ ਉੱਪਰ?
ਹਾਂ, ਅੱਜ ਨਿਬੜ ਗਿਆ, ਮੈਨੂੰ ਲੱਗਦਾ ਸਵੇਰੇ ਘੋਲੂਆ ਪਾ ਕੇ ਚਲੇ ਜਾਣਗੇ।
ਕੱਲ੍ਹ ਨੂੰ ਹੁਣ ਪ੍ਰੋਗਰਾਮ ਦੇਖ ਕੇ ਆਉਣਾ।
ਹੈਂ? ਹਾਂ, ਕੱਲ੍ਹ ਨੂੰ ਮੈਨੂੰ ਪ੍ਰੋਗਰਾਮ ਆ ਗਿਆ ਇੱਕ ਐਮਰਜੈਂਸੀ, ਮੈਂ ਉੱਥੇ ਜਾਣਾ ਵਿਆਹ।
ਇਹਦਾ ਕੋਈ ਵੀ ਪ੍ਰੋਗਰਾਮ ਆ, ਇਹਦਾ ਕੋਈ ਵੀ ਪਲਾਨ ਆ, ਐਮਰਜੈਂਸੀ 'ਚ ਹੁੰਦਾ।
ਤੁਰੰਤ।
ਕੋਈ ਵੀ ਸੋਚ ਸਮਝ ਕੇ ਕੰਮ ਇਹਦਾ ਮੈਂ ਨਹੀਂ ਅੱਜ ਤੱਕ ਦੇਖਿਆ। ਐਮਰਜੈਂਸੀ, ਐਮਰਜੈਂਸੀ।
ਹਾਂ।
ਕਿ ਨਹੀਂ?
ਠੀਕ ਆ।
ਹਾਂ।
ਕੱਪੜਾ ਲੀੜਾ ਤੁਸੀਂ ਤੇ ਮੇਰਾ ਰਹਿ ਗਿਆ, ਤੁਸੀਂ ਲੈ ਲਿਆ, ਤੁਸੀਂ ਤੇ ਚੰਦਰੇ ਆ ਯਾਰ, ਕਿਆ ਕਹਿਣਾ ਤੁਹਾਨੂੰ ਮੈਂ।
ਮੈਂ ਇਹੀ ਨਹੀਂ ਹਟਿਆ ਸਿਮਰਨ ਨੇ ਕਹਿੰਦਾ, "ਲੈ ਲੈ, ਲੈ ਲੈ ਕੱਪੜੇ।" ਮੈਂ ਕਿਹਾ, "ਚੱਲ ਲੈ।" ਹੁਣ ਕੱਪੜਿਆਂ ਨੂੰ ਕਿਆ ਕਰੇ, ਘਰ ਦੇ ਵਾਰ-ਵਾਰ ਪੁੱਛੀ ਜਾਂਦੇ ਜਾਣਾ ਕਦੋਂ। ਮੈਂ ਤਾਂ ਮਿਸਤਰੀ ਦਾ ਬਹਾਨਾ ਕਰਿਆ ਹੋਇਆ ਵੀ ਮਿਸਤਰੀ ਅੱਡੇ ਤੇ ਜਾਣਾ, ਹੁਣ ਮਿਸਤਰੀ ਨੇ ਵੀ ਹਟ ਜਾਣਾ ਕੱਲ੍ਹ।
ਭਾਈ ਸਾਹਿਬ, ਜੇ ਤੂੰ ਹੀ ਮਾੜਾ ਜਿਹਾ ਉਹੀ 12-12 ਤਰੀਕ ਵਾਲੀ ਪਹਿਲ ਕਰ ਲੈਂਦਾ ਨਾ, ਤੇਰਾ ਮਿਸਤਰੀ ਉਹ ਅਗਲੇ 15 ਦਿਨ ਬਾਅਦ ਆ ਜਾਂਦਾ, ਤੇਰੀ ਕਿਆ ਗੱਡੀ ਖੜੀ ਤੀ, ਹੁਣ ਨੂੰ ਆਪਾਂ ਨੇ ਕਿਤੇ ਤੇ ਕਿਤੇ ਪਹੁੰਚ ਜਾਣਾ।
ਨਹੀਂ, ਹੁਣ ਤੁਸੀਂ ਹੁਣ ਵੀ ਨਹੀਂ ਕੈੜੇ ਹੁੰਦੇ।
ਯਾਰ ਕੈੜੇ ਨੂੰ ਮੈਂ ਤਾਂ ਉਹਨੂੰ ਕਿਹਾ ਵੀ ਦੇਖ, ਤੁਸੀਂ ਜੇ ਤੁਹਾਨੂੰ ਨਹੀਂ ਲੱਗਦਾ ਫਿੱਟ ਬਹਿੰਦਾ, ਆਪਾਂ ਤਿੰਨੇ ਚੱਲਦੇ ਆਂ।
ਜਦ ਉਹਨੇ ਕੱਲ੍ਹ ਅੱਜ ਸਵੇਰੇ ਕਿਹਾ 7-8।
ਚਾਰ ਬੰਦੇ ਡਿਸਾਈਡ ਹੋ ਗਿਆ ਤਾਂ ਚਾਰੇ ਜਾਣਗੇ।
ਉਹ ਡਿਸਾਈਡ ਦੀ ਗੱਲ ਨਹੀਂ, ਤੁਸੀਂ ਤਾਂ ਫਿਰ ਗਾਹਾਂ ਨਾ ਨਾ ਕਰੋ, ਚੱਲੋ।
ਗਾਹਾਂ ਤਾਂ ਹੁਣ ਉਹ ਕਹਿ ਗਿਆ, ਗੁਰਦੁਆਰੇ ਕੇ ਜ਼ਬਾਨ ਦੇ ਗਿਆ, ਵੀਡੀਓ ਦੇ ਵਿੱਚ ਕਿਹਾ ਹੋਇਆ, ਵੀਡੀਓ ਬਣਾ ਲਈ ਉਹਦੀ।
ਅੱਜ ਵੀਡੀਓ ਬਣੀ ਹੋਈ ਆ, ਅੱਜ ਬਾਈ ਬੰਦਾ ਵੀ ਦੇਖ ਲਿਓ ਵੀ ਕੌਣ ਆ।
ਹਾਂ, ਉਹ ਕਹਿੰਦਾ ਵੀ 17 ਨੂੰ ਜਾਣਾ ਹੀ ਜਾਣਾ। 17 ਹੀ ਗਿਆ ਹੈ?
ਹਾਂ।
17, 17 ਲੌਕ ਕਰ।
ਜਦੋਂ 17, 18 ਕਿਹਾ ਤਾਂ ਉਹਨੇ ਪਹਿਲਾਂ, ਦੇਖੀ ਇੱਧਰ ਜੋਧ ਮੇਰੇ ਵੱਲ ਨੂੰ ਐਂ ਦੇਖਣ ਲੱਗ ਗਿਆ, ਹੱਸਣ ਲੱਗ ਗਿਆ ਵੀ 18 ਤਾਂ ਫਿਰ ਮੈਂ ਹੀ ਤਿਆਰ ਆ।
ਜਤਿੰਦਰ ਨੇ ਭਈਆ ਭਜਾਤਾ ਉਹ ਸ਼ਰਾਬੀ।
ਵਧੀਆ ਕਰਿਆ ਯਾਰ, ਇਹ ਜਿਹਾ ਮਰ ਜਵੇ ਤੈਨੂੰ ਵੀ।
ਮਰ ਜਵੇ ਕਾਹਨੂੰ, ਕਹਿੰਦਾ ਰਾਤ ਬੇਤੀ ਵਧੀਆ ਪੀ ਕੇ ਮੈਨੂੰ ਗਾਲਾਂ ਕੱਢੀ ਗਿਆ ਸਾਰੀ ਰਾਤ।
ਅੱਛਾ।
ਉਹਦਾ ਦੀਪ ਵਾਲਿਆਂ ਨੇ ਨਹੀਂ ਕੰਮ ਰੱਖਿਆ ਉਹਨਾਂ ਨੇ।
ਉਹ ਵੀ ਕਾਢ ਨਹੀਂ ਤਾਂ ਕਾਢ, ਸਵੇਰ ਤੇ ਦਾਰੂ ਪੀ ਕੇ ਬਾਈ, ਉਹ ਕਿੱਥੇ ਕੰਮ ਚੱਲਦਾ।
ਆਹ ਵੇਟ ਆਪਾਂ ਨੇ ਵੇਚਣੇ ਆ।
ਵੇਟ ਬਾਈ ਦੋ ਹੋਰ ਲਿਆ ਰਹੇ ਆ, ਕਹਿ ਤਾਂ ਬੰਦੇ।
ਆਹ ਪੈਂਦੇ ਨਹੀਂ, ਇੱਥੇ ਰੁਲਦੇ ਆ ਇਹ। ਯਾਰ ਦੋ ਹੋਰ ਲਿਆਉਣੇ ਨੇ।
ਪਾਉਣੇ ਆ।
ਨਹੀਂ, ਆਹ ਤੁਸੀਂ ਅੰਦਰ ਤੇ ਕਾਹਦੇ ਵਾਸਤੇ ਚੱਕ ਕੇ ਲਿਆਏ ਤੇ ਪਹਿਲਾਂ ਮੈਨੂੰ ਐਂ ਦੱਸ।
ਉਹ ਯਾਰ, ਇਹ ਤਾਂ ਉਰੀ ਪਿਆ, ਮੈਂ ਘਰ ਨੂੰ ਲੈ ਕੇ ਜਾਣਾ ਵਾ।
ਘਰ ਨੂੰ ਨਹੀਂ, ਗੱਡੀ
ਗੱਡੀ ਨੂੰ ਲਾਉਣਾ।
ਹਾਂ, ਚੱਲ ਲਾ ਲਾ ਹਲੇ।
ਇਹਦਾ ਖੋਲੇ।
ਲਾ ਲਾ ਕਹਿੰਦਾ ਹਲੇ।
ਹਲੇ ਲਾ ਲਾ।
ਕਿੰਨਾ ਲਾਉਣਾ ਕਹਿੰਦਾ ਲਾ ਲਾ ਹਲੇ।
ਝੰਡਾ ਨਹੀਂ ਨਾ ਮਿਲਦਾ ਇਹ ਜਿਹਾ।
ਮਿਲਦਾ ਮੇਰੇ ਲਈ, ਚੱਲ ਤੈਨੂੰ ਦਵਾ ਕੇ ਲਿਆਉਂਗਾ ਝੰਡਾ ਰਾਹ 'ਚ। ਰਾਹ 'ਚ ਤੈਨੂੰ ਝੰਡਾ ਹੀ ਦਵਾ ਕੇ ਲਿਆਉਂਗਾ, ਇਹ ਤਾਂ ਸਾਂਭਿਆ ਬਹੁਤ ਆ ਦੇਖ।
ਝੰਡੇ ਲਾਉਣੇ ਨੇ ਇੱਥੇ।
ਬੋਲਟ ਬੁਲਟ ਵੀ ਲੋਟ ਆ ਇਹ। ਆਪਾਂ ਨੇ ਤਾਂ ਜਾਣਾ ਆਉਣਾ ਰਹਿੰਦਾ ਨਹੀਂ ਆਪਾਂ ਨੂੰ।
ਗਾਹਾਂ ਵਾਲੀ ਗਾਹਾਂ ਦੇਖेंगे ਵੀ ਕਾਹਦੇ ਪਰ ਵਿਚਾਰ ਬਣਦਾ ਗਾਹਾਂ ਜੇ ਫੇਰ ਮੇਰੇ ਕੰਨੀ ਵੋਟ ਵੱਧ ਗਈ। ਤੁਹਾਨੂੰ ਆਹ ਸਫ਼ਰ ਗੱਡੀ ਵਾਲਾ ਵਧੀਆ ਲੱਗਿਆ।
ਵੀ ਆਪਾਂ ਨੇ ਜਾਣਾ ਹਜ਼ੂਰ ਸਾਹਿਬ ਨੂੰ, ਜੇ ਕਿਸੇ ਬੰਦੇ ਨੂੰ ਨੌਲੇਜ ਆ ਵੀ ਕਿੱਥੇ ਕਿੱਥੇ ਮੱਥਾ ਜ਼ਰੂਰ ਟੇਕਿਓ, ਉਹ ਵੀ ਸਾਨੂੰ ਦੱਸ ਦਿਓ ਮਾੜਾ ਜਿਹਾ।
ਹਾਂ।
ਠੀਕ ਹੈ ਨਾ? ਅਸੀਂ
ਦੱਸੂਗਾ ਪਹਿਲੀ ਵਾਰ। ਆਪਣੀ ਤਾਂ ਵੀਡੀਓ ਹੀ ਨਹੀਂ ਚੱਲਦੀ, ਪਤਾ ਨਹੀਂ ਕਿਆ ਕਿਸੇ ਨੇ ਟੂਣਾ ਕਰਤਾ, ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ, ਕੁਛ ਨਹੀਂ ਸਮਝ ਲੱਗਦੀ ਸਾਨੂੰ ਤਾਂ।
ਨਹੀਂ ਨਹੀਂ ਯਾਰ, ਇੱਕ ਤਾਂ ਵੀਰੇ ਪ੍ਰੋਬਲਮ ਆ ਰਹੀ ਆ ਇੰਗਲਿਸ਼ ਵਾਲੀ, ਇਹ ਸਾਰਿਆਂ ਨੂੰ ਦੱਸੋ ਵੀ ਤੁਹਾਡੇ ਫੋਨ ਚੋਂ ਹੀ ਲੈਂਗੁਏਜ ਚੇਂਜ ਹੋਣੀ ਆ।
ਹਾਂ, ਸਾਡੇ ਕੁਝ ਨਹੀਂ ਹੈਗਾ, ਅਸੀਂ ਤਾਂ ਸਿਰਫ ਐਡਿਟ ਕਰਕੇ ਪੋਸਟ ਕਰ ਸਕਦੇ ਆ।
ਸਾਰਿਆਂ ਕੋਲ ਵਲੌਗ ਇੰਗਲਿਸ਼ 'ਚ ਅਸੀਂ ਕੋਈ ਇੰਗਲਿਸ਼ 'ਚ ਵਲੌਗ ਨਹੀਂ ਪਾ ਰਹੇ। ਇਹ ਤੁਹਾਡੇ ਫੋਨ 'ਚ ਇੱਕ ਆਪਸ਼ਨ ਆ, ਉਹਦੇ ਪਤੇ ਇਹਨੇ ਪੰਜਾਬੀ 'ਚ ਹੋ ਜਾਣਾ।
ਆਡੀਓ ਸਿਲੈਕਟ ਹੁੰਦੀ ਆ ਹਰੇਕ ਦੇ ਫੋਨ 'ਚੋਂ। ਬਹੁਤ ਬੰਦੇ ਮੈਨੂੰ ਕਹਿੰਦੇ ਵੀ ਤੁਹਾਡੀ ਲੈਂਗੁਏਜ ਕਹਿੰਦੇ ਸਿਮਰਨ ਅੰਗਰੇਜ਼ੀ ਬਹੁਤ ਵਧੀਆ ਬੋਲਦਾ।
ਇੰਗਲਿਸ਼ ਹੋ ਗਈ। ਹਾਂ, ਤੇ ਅਸੀਂ ਕੋਈ ਇੰਗਲਿਸ਼ 'ਚ ਨਹੀਂ ਪਾਉਂਦੇ ਹੈਗੇ, ਆ ਤੁਹਾਡੇ ਫੋਨ 'ਚੋਂ ਹੀ ਪੰਜਾਬੀ 'ਚ ਹੋ ਜਾਣੀ ਹੈ ਇਹ। ਵੀ ਉੱਥੇ ਤੇ ਕਰਕੇ ਤੁਸੀਂ ਦੇਖ ਲਿਆ ਕਰੋ। ਹੁਣ ਆਪਣੇ ਪਿੰਡ ਦੇ ਹੀ ਬਹੁਤ ਕਹਿ ਰਹੇ ਆ, ਕਹਿੰਦੇ ਯਾਰ ਵਲੌਗ ਤੁਹਾਡਾ ਬਹੁਤ ਵਧੀਆ ਲੱਗਦਾ, ਦੇਖਦੇ ਆ, ਖੋਲਦੇ ਆ, ਕਹਿੰਦੇ ਸਮਝ ਆਉਂਦੀ ਨਹੀਂ, ਇੰਗਲਿਸ਼ ਬੋਲੀ ਜਾਂਦੀ। ਇਹ ਹੁਣੇ ਮਹੀਨੇ ਕੁ ਦਾ ਹੋਇਆ ਮੇਰੇ ਹਿਸਾਬ ਨਾਲ, ਇਹ ਚੇਂਜ ਹੋਇਆ ਮਤਲਬ ਸਭ
ਯਾਰ ਇਹ ਅਪਡੇਟ ਹੋਈ ਆ ਨਾ।
ਅਪਡੇਟ ਹੋ ਗਏ ਹੁਣ।
ਹਾਂ।
ਟਰਾਂਸਲੇਟਰ ਨਹੀਂ ਆ ਗਏ ਹੁਣ ਮੰਨ ਕੇ
ਬਾਕੀ ਵਿਊ ਵੀਡੀਓ ਚੱਲਣੇ ਵਾਲਾ ਆਪਾਂ ਨੂੰ ਕੋਈ ਇੰਨਾ ਮਸਲਾ ਨਹੀਂ ਹੈਗਾ। ਆਪਾਂ ਨੇ ਵੀਡੀਓ ਬਣਾਉਣ ਤਾਂ ਆਪਣਾ ਸ਼ੌਂਕ ਆ ਯਾਰ, ਸ਼ੌਂਕ ਨਾਲ ਆਪਾਂ ਬਣਾਉਂਦੇ ਆ। ਆਪਾਂ ਕਿਹੜੇ ਬਹੁਤ ਉਹਦੇ ਵਾਸਤੇ, ਵਿਊਆਂ ਵਾਸਤੇ ਬਣਾਉਂਦੇ ਆ।
ਬਿਲਕੁਲ।
ਕਿ ਨਹੀਂ? ਵੀ ਹੁਣ ਜਿਵੇਂ ਆਪਾਂ ਨੇ ਯਾਤਰਾ ਯੂਤਰਾ ਵੀ ਜਾਂਦੇ ਰਹਿੰਦੇ ਆ ਤਾਂ ਆਪਣਾ ਉਹ ਕਰ ਲਵੇ ਵੀ ਲੋਕ ਹੋਰ ਨਹੀਂ। ਜੇ ਆਪਣਾ ਨਾ 1000 ਬੰਦਾ ਵੀ ਜੁੜਿਆ ਹੋਇਆ ਤਾਂ 1000 ਬੰਦੇ ਨੇ ਨਾਲ ਦੇਖ ਲੈਣਾ। ਬਾਇਆ ਬਜ਼ੁਰਗ ਬੰਦਾ ਨਹੀਂ ਵੀ ਜਾ ਸਕਦਾ, ਉਹਨੇ ਵੀ ਗੁਰਦੁਆਰੇ ਦੇ ਦਰਸ਼ਨ ਕਰ ਲੈਣੇ।
ਸਹੀ ਗੱਲ ਆ।
ਤਾਂ ਆਪਾਂ ਵਲੌਗ ਇਹ ਹੇਮਕੁੰਟ ਸਾਹਿਬ ਤੋਂ ਸ਼ੁਰੂ ਕਰਿਆ ਤਾ ਪਹਿਲਾ ਵਲੌਗ।
ਪਹਿਲਾ ਵਲੌਗ।
ਮਤਲਬ ਕੀੜਾ ਹੀ ਉੱਥੇ ਜਾ ਕੇ ਪਾਉਂਟਾ ਸਾਹਿਬ ਜਾ ਕੇ ਜਾਗਿਆ ਇਹ।
ਹਾਂ, ਵੀ
ਕੋਈ ਮਤਲਬ ਉਰੇ ਤੇ ਉਹ ਨਹੀਂ ਤਾਂ ਵੀ ਹਾਂ ਬਣਾਉਣੀ, ਇੱਕ ਵੀਡੀਓ ਕਲਿੱਪ ਜੀ ਬਣਾ ਲਈ। ਪਹਿਲਾਂ ਵੀ ਤਾਂ 20 ਬਣਾਈਆਂ ਹੋਈਆਂ ਤੀਆਂ।
ਹਾਂ, ਅਕਾਊਂਟ ਵੀ ਬਣਾਇਆ ਹੋਇਆ ਤਾਂ।
ਡਿਲੀਟ ਡਲੂਟ ਜੀਆਂ ਕਰਤੀਆਂ, ਪਾਈਆਂ ਨਹੀਂ। ਫੇਰ ਮੀਂਹ ਪੈਂਦਾ ਤਾਂ ਇਹ ਕਹਿੰਦੇ ਵੀ ਪਾਓ ਭਾਈ ਵੀਡੀਓ, ਫਿਰ ਪਾ।
ਬਾਕੀ ਭਾਈ ਵੱਧ ਤੋਂ ਵੱਧ ਸਪੋਰਟ ਕਰੋ।
ਸਬਸਕ੍ਰਾਈਬ ਕਰੋ ਚੈਨਲ ਨੂੰ ਸਾਡੇ ਨੂੰ।
ਹਾਂ, ਅਸੀਂ ਵੱਧ ਤੋਂ ਵੱਧ ਤੁਹਾਨੂੰ ਫਿਰ ਵੀਡੀਓ ਬਣਾ ਕੇ ਪਾਉਂਗੇ ਲਹਿਦਾ ਲਹਿਦਾ ਕਿ
ਹੁਣ ਤਾਂ ਨਾਲੇ ਕੰਮ ਚੱਲੀ ਜਾਣਾ, ਉੱਥੇ ਤੇ ਆ ਕੇ ਫਿਰ ਮਸ਼ੀਨਾਂ ਰਿਪੇਅਰ ਕਰਨੀਆਂ ਤੂੜੀ ਵਾਲੀਆਂ।
ਗਾਹਾਂ ਫੇਰ ਕਣਕ ਦਾ ਬਾਈ।
ਕਣਕ ਜਾਣਾ, ਫਿਰ ਸਾਡੀ ਮੱਕੀ ਚੱਲ ਪੈਣੀ।
ਚਲੋ।
ਵਧੀਆ ਚੱਲ। ਹਾਂ, ਠੀਕ ਆ ਬਈ। ਇੱਕਣੇ ਖੜਾ ਉਹਨਾਂ।
ਉਹਦਾ
ਚਲੋ ਅੱਗੇ ਹੁਣ ਮੱਕੀ ਆ, ਉਹ ਗੋਭੀ ਵਾਲਾ ਖੇਤ ਵਾਹ ਦੂੰਗਾ।
ਬੱਲੇ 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 ਬੱਲੇ।
ਕਿਉਂ ਬਾਕੀ
ਉਹਦਾ ਵੀ ਆਪਾਂ ਨੇ ਕਰਨਾ ਹੈ ਥੋੜਾ, ਇਹ ਵੀ ਲੱਗੇ ਮਾੜਾ ਜਿਹਾ।
ਉਹ ਯਾਰ ਉਹਨੂੰ ਤਵੀ ਚਾਹੀਦੀ ਇੱਕ ਹੋਰ, ਲਾ ਦੇ ਜਿੰਨਾ ਮਰਜ਼ੀ ਲੈ ਉਹਨੂੰ। ਆ ਜਿਹੜੇ ਸਾਈਡਾਂ ਵਾਲੇ ਆਪਾਂ ਖੋਲ ਕੇ ਉੱਚੇ ਚੱਕ ਦਿੰਦੇ ਆ ਬਸ ਆਹ।
ਕਿਉਂ ਹੁਣ ਆਪਾਂ ਕੋਈ ਟਰੈਕਟਰ ਆਪਾਂ ਨੇ ਧਵਾਤਾ, ਕਾਹਨੂੰ ਹੁਣ ਲਵੇਟਣਾ ਹੈ? ਆਪਾਂ ਨੇ ਬੀਜਣਾ ਤਾਂ ਹਾਲੇ ਮਹੀਨੇ ਨੂੰ ਆ। ਆ ਕੇ ਵਾਹ ਕੇ ਫੇਰ ਛੱਡ ਦੇਂਗੇ, ਧੁੱਪਾਂ ਜੀ ਲੱਗ ਲੂਗੀ, ਜਦ ਤੱਕ ਤਾਂ ਧੁੱਪਾਂ ਪੈਣ ਲੱਗ ਜਾਣੀਆਂ।
ਚਲ ਮੀਂਹ ਪੈ ਜਾਣਾ।
ਪਿਆ ਪੈ ਜਵੇ, ਕੋਈ ਚੱਕਰ ਨਹੀਂ। ਹਾਲ ਤਾਂ ਆਪਾਂ ਨੇ ਜਾ ਕੇ 25 ਫਰਵਰੀ ਨੂੰ ਮੱਕੀ ਬੀਜਣੀ ਹੈ। ਦੇਖ ਲੈ ਮਹੀਨੇ ਦੇ ਵੀ ਉੱਪਰ।
ਮਹੀਨੇ ਦੇ ਉੱਪਰ ਪਿਆ ਜੀ।
25 ਨੂੰ ਤਾਂ ਨਹੀਂ, ਪਹਿਲਾਂ ਬੀਜ ਦੇਵੇ 20 ਕੁ ਫਰਵਰੀ।
ਨਾ ਨਾ, ਇੰਨੀ ਕੇ ਟਾਈਮ ਪਰ ਹੀ।
ਬੀਜਾਂਗੇ। ਜਿੰਨੀ ਲੇਟ ਬੀਜੂਗੇ ਉਨਾ ਠੀਕ ਹੀ ਹੈ ਕੰਮ, ਉਨੀ ਗਰੋਥ ਛੇਤੀ ਵਧੀਆ।
ਨਾਲੇ ਹੁਣ ਮੱਕੀ ਦੇ ਇਜਾਜ਼ਤ ਹੈ, ਤੇਰਾ ਥੈਲਾ ਰਖਾ ਦੂੰਗਾ ਮੋਟਰਸਾਈਕਲ ਪਰ।
ਇੱਕ ਆਹ ਥੈਲਾ, ਇੱਕ ਏਅਰ ਕਲੀਨਰ।
ਖੜ ਜਾ, ਖੜ ਜਾ। ਹਾਂ, ਅਸੀਂ ਲਿਆਏ ਭਾਈ ਕਰਾਲੀ ਤੇ ਮੱਕੀ ਖਾਣ ਵਾਸਤੇ। ਲਗਭਗ ਸਿਆਲ ਅੱਧਾ ਲੰਘ ਗਿਆ।
ਹਾਂ ਹਾਂ।
ਕਿੰਨੇ ਮਹੀਨੇ ਪਹਿਲਾਂ ਦੀ ਗੱਲ ਆ?
ਦੱਸ ਦਿੰਨੇ ਆ ਤੈਨੂੰ ਕਿ ਹੈਗੀ ਆ ਇਹ ਮਹੀਨੇ ਦੋ ਕੁ ਦੀ ਗੱਲ ਹੋਊਗੀ।
ਦੋ ਤਿੰਨ।
ਅਸੀਂ, ਮੈਂ ਯਾਰ ਸਿਮਰਨ ਮੱਕੀ ਲਿਆਏ।
ਇਹਨੂੰ ਵੀ ਲੈ ਕੇ ਦਿੱਤਾ ਥੈਲਾ ਇੱਕ।
ਤੇ ਤੈਨੂੰ ਵੀ ਲਿਆਂਦਾ।
ਮੈਂ ਤਾਂ ਵਰਤ ਰਿਹਾ।
ਭੁੱਲ ਗਿਆ।
ਮੈਂ ਤਾਂ
ਭੁੱਲ ਗਿਆ ਵੀ ਮੱਕੀ ਲਿਆਂਦੀ ਆ। ਮੈਂ ਇਕੱਠੀਆਂ ਥੈਲੀਆਂ ਜਿਹੀਆਂ ਚੱਕ ਲਿਆ ਦੱਲੀ ਵੀਰ ਤੇ ਉਹ ਚੱਲ ਬੰਦਾ ਗਿਆ ਕੋਈ ਮੇਰੀ ਫਿਰ ਉਹ ਕਰਨ।
ਨਹੀਂ ਨਹੀਂ।
ਠੀਕ ਆ,
ਮੈਂ ਦੱਸਦਾ।
ਘਰਾਂ ਨੰਬਰ ਘਰਾਂ।
ਨਹੀਂ, ਨਹੀਂ।
ਨੰਬਰ ਜੇ ਬਣਾਉਣ।
ਨਹੀਂ, ਨਹੀਂ।
ਉਹ ਕਹਿੰਦੇ ਵੀ ਹੁਣ ਤੇਰੀ ਜ਼ਿੰਮੇਵਾਰੀ ਆ।
ਪਤਾ ਕਿਆ ਹੋਇਆ?
ਇਹ ਕਹਿੰਦਾ ਆਂਟੀ ਕੱਲ ਨੂੰ ਮੱਕੀ ਮੈਂ ਲਿਆ ਕੇ ਦਊਂਗਾ। ਲਗਭਗ 10 ਦਿਨ ਹੋ ਗਏ। ਹਾਂ। 10 ਦਿਨ ਤੋਂ ਬਾਅਦ ਅੱਜ ਕਿਹਾ ਮੈਂ ਹੁਣ ਤੇਰੀ ਹੁੰਦੀ ਆ ਭਾਈ, ਥੈਲਾ ਘਰਾਂ ਪਹੁੰਚਾ ਦੇ।
ਪਤਾ ਕਿਆ ਹੋਇਆ? ਮੈਂ ਇਹਨੂੰ ਫੋਨ ਕਰੀ ਗਿਆ, ਕਰਿਆ ਕਿ ਨਹੀਂ ਤੈਨੂੰ ਗੋਭੀ ਨੂੰ ਲਿਫਾਫਾ ਜਿਹੜਾ ਮੇਰੇ ਘਰਾਂ ਪਿਆ ਤਾ, ਇਹ ਲੈਣ ਹੀ ਨਹੀਂ ਆਇਆ ਹੈਗਾ। ਮੈਂ ਇਹ ਪਤਾ ਨਹੀਂ ਕਿੱਥੇ ਗਿਆ ਤਾ ਉਦਣ, ਮੈਂ ਘਰਾਂ ਥੈਲਾ ਲਿਫਾਫਾ ਚੱਕ ਦੇਣ ਲੰਘ ਗਿਆ, ਮੈਂ ਖਰਾਬ ਹੀ ਹੋਣੀ ਹੈ, ਚੱਲ ਬਣਾ ਲੈਣਗੇ।
ਯਾਰ ਇਹ ਤਾਂ ਬੇਗੌਰਾ ਬੰਦਾ।
ਆਂਟੀ ਨੇ ਕਹਿੰਦੀ ਵੀ ਹੁਣ ਸਾਨੂੰ ਥੈਲਾ ਜਿਹੜਾ ਪਿਆ ਉੱਥੇ ਮੰਡੀ 'ਚ ਗਏ ਜੁਲਾਈ ਚ ਲਿਆ ਕੇ ਦੇਣਾ ਗਰਮੀਆਂ 'ਚ।
ਕਿੱਥੇ ਪਿਆ? ਉਰੇ ਰੱਖਿਆ ਵਾ?
ਉਰੇ ਪਿਆ, ਪਤਾ ਨਹੀਂ ਕਿੱਥੇ ਪਿਆ ਕਹਿੰਦਾ।
ਉਧਰ ਹੋਣਾ ਪਰ ਦੁਕਾਨ 'ਚ ਹੋਣਾ ਫਿਰ, ਉਰੇ ਤਾਂ ਰੱਖਿਆ ਵਾ ਨਹੀਂ ਹੋਣਾ।
ਹਾਂ।
ਉਰੇ ਤਾਂ ਰੱਖਦੇ ਨਹੀਂ ਹੈਗੇ। ਚਲੋ ਜੀ, ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।